ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮੁੱਚੀ ਅਕਾਲੀ ਲੀਡਰਸ਼ਿਪ ਦਾ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ ਤੇ ਸਾਡੇ ਹਲਕੇ ਦੱਖਣੀ ਦੇ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ, ਇਹਨਾਂ ਦੇ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਨੂੰ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਦਾ ਮੀਤ ਪ੍ਰਧਾਨ ਪੰਜਾਬ ਨਿਯੁਕਤ ਕੀਤਾ। ਔਰ ਮੈਂ ਅਕਾਲੀ ਲੀਡਰਸ਼ਿਪ ਦੇ ਔਰ ਰਣੀਕੇ ਸਾਹਿਬ ਦੇ ਵਿਸ਼ਵਾਸ ਨੂੰ ਕਦੇ ਵੀ ਨਹੀਂ ਟੁੱਟਣ ਦਾਂਗਾ। ਜੋ ਵਿਸ਼ਵਾਸ ਰੱਖ ਕੇ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਨੇ ਵਿਸ਼ਵਾਸ ਰੱਖ ਕੇ ਜਿਹੜਾ ਮੈਨੂੰ ਇਹ ਸੇਵਾ ਦਿੱਤੀ ਆ, ਉਹ ਸੇਵਾ ਮੈਂ ਪੂਰੀ ਇਮਾਨਦਾਰੀ ਦੇ ਨਾਲ ਨਿਭਾਵਾਂਗਾ। ਲੋਕਾਂ ਨੂੰ ਪਾਰਟੀ ਦੀ ਚੜ੍ਹਦੀ ਕਲਾ ਦੇ ਵਾਸਤੇ ਨਾਲ ਲਾਮਬੰਦ ਕਰਾਂਗਾ, ਜੋੜਾਂਗਾ। ਔਰ ਮੈਂ ਫਿਰ ਦੁਬਾਰਾ ਸਮੁੱਚੀ ਅਕਾਲੀ ਲੀਡਰਸ਼ਿਪ ਤੇ ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ, ਗਰੀਬਾਂ ਦੇ ਹਮਦਰਦ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ, ਸਾਬਕਾ ਕੈਬਨਿਟ ਮੰਤਰੀ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਆ ਰਹੀਆਂ ਜਿਹੜੀਆਂ ਚੋਣਾਂ ਆਪਣੀਆਂ 1 ਜੂਨ ਨੂੰ ਆ, ਉਹਦੇ ਲਈ ਪਬਲਿਕ ਨੂੰ ਲਾਮਬੰਦ ਕਰ ਵੀ ਰਿਹਾ ਔਰ ਵੱਧ ਤੋਂ ਵੱਧ ਜੋੜਾਂਗਾ। ਔਰ ਨਾਲ ਹੀ ਮੈਂ ਪਬਲਿਕ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਸਮੁੱਚੀ ਸਿੱਖ ਕੌਮ ਦੇ ਕਹਿਣ ਤੇ ਆਪਣਾ ਫਰਜ਼ ਨਿਭਾਇਆ। ਅਕਾਲੀ ਦਲ ਨੇ, ਬੀਬਾ ਹਰਸਿਮਰਤ ਕੌਰ ਬਾਦਲ ਨੇ ਕੇਂਦਰੀ ਮੰਤਰੀ ਪਦ ਤੋਂ, ਅਹੁਦੇ ਤੋਂ ਅਸਤੀਫਾ ਦਿੱਤਾ ਔਰ ਸਿੱਖਾਂ ਦੇ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਨੇ ਭਾਜਪਾ ਦੇ ਨਾਲ ਕੋਈ ਗੱਠਜੋੜ ਨਹੀਂ ਕੀਤਾ, ਸਮਝੌਤਾ ਨਹੀਂ ਕੀਤਾ, ਕਿਉਂਕਿ ਬਾਦਲ ਸਾਹਿਬ, ਅਕਾਲੀ ਲੀਡਰਸ਼ਿਪ ਨੇ ਗੱਲ ਰੱਖੀ ਸੀ ਕਿ ਬੰਦੀ ਸਿੰਘਾਂ ਦਾ ਮਸਲਾ ਤੇ ਮਜ਼ਦੂਰ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਏ ਔਰ ਉਹਦੇ ਤੇ ਅਕਾਲੀ ਦਲ ਨੇ ਪੂਰਾ ਪਹਿਰਾ ਦਿੱਤਾ, ਆਪਣਾ ਫਰਜ਼ ਸਮਝਿਆ ਔਰ ਫਰਜ਼ ਤੇ ਫੁੱਲ ਚੜ੍ਹਾਏ। ਔਰ ਮੈਂ ਸਮੁੱਚੀ ਕੌਮ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਵਾ, ਅਕਾਲੀ ਦਲ ਨੇ ਆਪਣਾ ਫਰਜ਼ ਨਿਭਾਤਾ, ਹੁਣ ਤੁਹਾਡਾ ਫਰਜ਼ ਵਾ, ਪੰਥ ਦਾ ਫਰਜ਼ ਵਾ, ਆਪਣਾ ਫਰਜ਼ ਨਿਭਾਵੇ। 1 ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਅਕਾਲੀ ਦਲ ਨੂੰ ਮਜ਼ਬੂਤ ਕਰੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰਨ, ਕਿਉਂਕਿ ਸਾਰੀ ਸਿੱਖ ਕੌਮ ਨੇ ਬਾਦਲ ਸਾਹਿਬ ਨੂੰ ਅਪੀਲ ਵੀ ਕੀਤੀ ਸੀ ਔਰ ਸਾਰੇ ਹੀ ਕਹਿੰਦੇ ਸੀ ਕਿ ਅਕਾਲੀ ਦਲ ਨੂੰ ਭਾਜਪਾ ਦੇ ਨਾਲ ਗੱਠਜੋੜ ਨਹੀਂ ਕਰਨਾ ਚਾਹੀਦਾ, ਸਮਝੌਤਾ ਨਹੀਂ ਕਰਨਾ ਚਾਹੀਦਾ, ਜਿੰਨਾ ਚਿਰ ਸਿੱਖਾਂ ਦੇ ਮਸਲੇ ਹੱਲ ਨਹੀਂ ਹੁੰਦੇ। ਹੁਣ ਬਾਦਲ ਸਾਹਿਬ ਨੇ ਆਪਣਾ ਫਰਜ਼ ਨਿਭਾਤਾ, ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣਾ ਫਰਜ਼ ਨਿਭਾਤਾ। ਹੁਣ ਸਾਧ ਸੰਗਤ ਜੀ, ਪਬਲਿਕ ਨੂੰ ਬੇਨਤੀ, ਹੁਣ ਪਬਲਿਕ ਦਾ ਫਰਜ਼ ਬਣਦਾ ਕਿ 1 ਤਰੀਕ ਨੂੰ, 1 ਜੂਨ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਤੱਕੜੀ ਤੇ ਪਾ ਕੇ ਆਪਣਾ ਫਰਜ਼ ਨਿਭਾਵੇ, ਤਾਂ ਕਿ ਪੰਜਾਬ ਦੇ 13 ਦੇ 13 ਹੀ ਐਮਪੀ ਜਿੱਤ ਕੇ ਅਕਾਲੀ ਦਲ ਦੀ ਟਿਕਟ ਤੇ ਉਹ ਸੈਂਟਰ ਜਾ ਕੇ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੇ ਮਸਲੇ ਉਹ ਚੁੱਕਣ। ਔਰ ਇਹ ਮਸਲੇ ਸਿਰਫ ਬਾਦਲ ਸਾਹਿਬ ਹੀ ਹੱਲ ਕਰਵਾ ਸਕਦੇ ਆ। ਪਿਛੋਕੜ ਵੇਖ ਲਈਏ, ਇਤਿਹਾਸ ਵੀ ਵੇਖੀਏ ਤੇ ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਹਮੇਸ਼ਾ ਹੀ ਸਿੱਖਾਂ ਦੇ ਮੁੱਦੇ ਚੁੱਕੇ ਨੇ, ਚਾਹੇ ਉਹ ਧਰਮੀ ਫੌਜੀਆਂ ਦਾ ਸੀ, ਭਾਵੇਂ ਜੋਧਪੁਰੀਆਂ ਦਾ ਸੀ, ਭਾਵੇਂ ਜਿਹੜਾ ਹੈਗਾ 84, ਨਵੰਬਰ 1984 ਦਾ ਮਸਲਾ, ਹਰ ਮਸਲੇ ਦੇ ਵਿੱਚ ਅਕਾਲੀ ਦਲ ਨੇ ਬਹੁਤ ਵਧੀਆ ਰੋਲ ਅਦਾ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਹੁਣ ਸੁਣਨ ਵਿੱਚ ਆ ਰਿਹਾ ਇਹ ਵੀ ਆਜ਼ਾਦ ਉਮੀਦਵਾਰ ਖੜ੍ਹੇ ਹੋ ਰਹੇ ਨੇ ਖਡੂਰ ਸਾਹਿਬ ਤੋਂ। ਚਲੋ, ਬਹੁਤ ਵਧੀਆ ਗੱਲ ਹੈ, ਹੋਣਾ ਚਾਹੀਦਾ। ਪਰ ਮੈਂ ਸਮੁੱਚੀ ਕੌਮ ਨੂੰ ਇਹ ਬੇਨਤੀ ਹੱਥ ਜੋੜ ਕੇ ਕਰਨਾ ਚਾਹੁੰਦਾ ਕਿ ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਆਪਣਾ ਫਰਜ਼ ਨਿਭਾਇਆ, ਉਹਨਾਂ ਨੇ ਬਾਖੂਬੀ ਆਪਣਾ ਫਰਜ਼ ਨਿਭਾਇਆ। ਅਕਾਲੀ ਦਲ ਨੇ ਭਾਜਪਾ ਨਾਲ ਕੋਈ ਸਮਝੌਤਾ ਨਹੀਂ ਕੀਤਾ, ਕਿਉਂਕਿ ਇਹ ਕੌਮ ਦੀ ਮੰਗ ਸੀ, ਜਿਹਦੇ ਤੇ ਅਕਾਲੀ ਦਲ ਨੇ ਪੂਰਾ ਅਮਲ ਕਰਦੇ ਹੋਏ ਸਮਝੌਤਾ ਨਹੀਂ ਕੀਤਾ। ਹੁਣ ਪੰਥ ਦਾ ਕੰਮ ਹੈ, ਵੋਟਰਾਂ ਦਾ ਕੰਮ ਹੈ ਕਿ ਆਪਣਾ ਫਰਜ਼ ਨਿਭਾਉਣ ਤੇ 1 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਮੋਹਰ ਲਾ ਕੇ ਔਰ ਅਕਾਲੀ ਦਲ ਨੂੰ ਕਾਮਯਾਬ ਕਰਨ। ਇਸ ਚੀਜ਼ ਨੂੰ ਵੀ ਮੁੱਖ ਰੱਖਦੇ ਹੋਏ ਮੈਂ ਘਰ ਘਰ ਵੀ ਲੋਕਾਂ ਨੂੰ ਜਾ ਕੇ ਲਾਮਬੰਦ ਕਰਦਾ ਔਰ ਜੋ ਸਹੂਲਤਾਂ ਬਾਦਲ ਸਾਹਿਬ ਨੇ ਗਰੀਬਾਂ ਨੂੰ ਦਿੱਤੀਆਂ, ਹੋਰ ਤੇ ਕੋਈ ਪਾਰਟੀ ਦੇ ਨਹੀਂ ਸਕਦੀ, ਨਾ ਕੋਈ ਕਿਸੇ ਨੇ ਦੇਣੀਆਂ ਹੀ ਆ। ਆਪਾਂ ਸਾਰੇ ਜਣੇ ਤਗੜੇ ਹੋ ਕੇ ਹੱਲਾ ਮਾਰੀਏ। ਧਰਮੀ ਫੌਜੀਆਂ ਨੂੰ ਵੀ ਬੇਨਤੀ ਹੈ, ਜਿਨ੍ਹਾਂ ਦੇ ਬੱਚੇ ਸ਼੍ਰੋਮਣੀ ਕਮੇਟੀ 'ਚ ਲੱਗੇ ਆ, ਜਿਹੜੇ ਆਪ ਨੌਕਰੀਆਂ ਕਰਦੇ ਰਹੇ, ਜਿਨ੍ਹਾਂ ਨੇ ਆਨੰਦ ਮਾਣਿਆ, 50-50 ਹਜ਼ਾਰ ਰੁਪਇਆ ਤਨਖਾਹ ਲਈ, 50-50 ਹਜ਼ਾਰ ਰੁਪਇਆ ਸਾਲਾਨਾ ਮਿਲਦਾ ਰਿਹਾ, ਔਰ ਜੋਧਪੁਰੀਆਂ ਨੂੰ ਵੀ ਬੇਨਤੀ ਆ, ਨਵੰਬਰ 1984 ਦੇ ਦੰਗਾ ਪੀੜਤਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਤੁਹਾਡਾ ਭੈਣ ਭਾਈ ਸਾਕ ਸੰਬੰਧੀ ਹੈ, ਸਾਰਿਆਂ ਨੂੰ ਨਾਲ ਤੋਰੋ, ਪ੍ਰੇਰਿਤ ਕਰੋ ਔਰ ਸਾਰਿਆਂ ਨੂੰ ਫੋਨ ਕਰੋ, ਆਪ ਜਾਓ, ਜਿਸ ਤਰ੍ਹਾਂ ਵੀ ਸੰਪਰਕ ਹੁੰਦਾ ਉੱਦਾਂ ਕਰਕੇ, ਕਿਉਂਕਿ ਟਾਈਮ ਬਹੁਤ ਥੋੜ੍ਹਾ। ਸਾਰਿਆਂ ਨੂੰ ਕਹੋ ਕਿ 1 ਤਰੀਕ ਨੂੰ ਪੰਥ ਲਈ ਇੱਕ ਮੌਕਾ ਤੁਸੀਂ ਕੇਜਰੀਵਾਲ ਨੂੰ ਦਿੱਤਾ, ਹੁਣ ਇੱਕ ਮੌਕਾ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਦਵੋ। ਜੇ ਤੁਸੀਂ ਬੇਗਾਨਿਆਂ ਨੂੰ ਦੇ ਸਕਦੇ ਤਾਂ ਤੁਹਾਡੇ ਆਪਣੇ ਆ, ਤਾਂ ਕਿ ਜਿਹੜੇ ਸਿੱਖਾਂ ਦੇ ਮਸਲੇ ਹੱਲ ਹੋ ਸਕਣ, ਬੰਦੀ ਸਿੰਘ ਰਿਹਾਅ ਹੋ ਸਕਣ। ਭਾਵੇਂ ਅੱਜ ਕਈ ਲੋਕ ਰੌਲਾ ਪਾਉਂਦੇ ਨੇ, ਬੰਦੀ ਸਿੰਘਾਂ ਨੂੰ ਪੁੱਛ ਕੇ ਵੇਖ ਲਓ ਕਿ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲੀ ਦਲ ਨੇ ਪੂਰਾ ਸਾਥ ਦਿੱਤਾ ਕਿ ਨਹੀਂ ਦਿੱਤਾ। ਹੁਣ ਅਕਾਲੀ ਦਲ ਨੂੰ ਵੀ ਕਮਜ਼ੋਰ ਕਰਨ ਵਾਸਤੇ ਕਈਆਂ ਨੇ ਉੱਠਣਾ, ਬਲਦੇਵ ਵਡਾਲੇ ਵਰਗਿਆਂ ਨੇ ਉੱਠਣਾ। ਹੁਣ ਕਈ ਧਿਰਾਂ ਨੇ ਆਪਣੇ ਕੈਂਡੀਡੇਟ ਖੜ੍ਹੇ ਕਰਨੇ ਨੇ। ਔਰ ਕਿਸੇ ਦੇ ਭਾਸ਼ਣ ਦੇ ਵਿੱਚ ਨਾ ਆਇਓ, ਕਿਸੇ ਦੇ ਮਗਰ ਨਾ ਲੱਗਿਓ। ਇੱਕੋ ਟੀਚਾ, ਇੱਕੋ ਨਿਸ਼ਾਨਾ ਰੱਖਿਓ ਕਿ ਚੋਣ ਨਿਸ਼ਾਨ ਤੱਕੜੀ, ਤੱਕੜੀ, ਤੱਕੜੀ। ਔਰ ਸਾਧ ਸੰਗਤ ਜੀ, ਮੇਰੀ ਦੁਬਾਰਾ ਬੇਨਤੀ ਹੈ ਕਿ ਉਹ ਗਲਤੀ ਨਾ ਕਰੋ ਜਿਹੜਾ ਪਿੱਛੇ ਕੀਤੀ ਹੈ। ਬਹੁਤ ਮੰਦਾ ਹਾਲ ਜੇ, ਲੋਕ ਰੋ ਰਹੇ ਨੇ, ਅਕਾਲੀ ਦਲ ਨੂੰ ਯਾਦ ਕਰ ਰਹੇ, ਬਾਦਲ ਸਾਹਿਬ ਨੂੰ ਯਾਦ ਕਰ ਰਹੇ। ਜੋ ਪਕੜ ਬਾਦਲ ਸਾਹਿਬ ਦੀ ਹੈ ਪੰਜਾਬ ਦੇ ਵਿੱਚ, ਉਹ ਕਿਸੇ ਦੀ ਨਹੀਂ ਹੈਗੀ। ਔਰ ਆਪਣੀ ਵੋਟ ਕਾਹਨੂੰ ਖਰਾਬ ਕਰਨੀ ਹੈ? ਜਿੰਨੀ ਵੋਟ ਵੱਧ ਤੋਂ ਵੱਧ ਅਕਾਲੀ ਦਲ ਨੂੰ ਪਾਈਏ, ਚੋਣ ਨਿਸ਼ਾਨ ਤੱਕੜੀ ਨੂੰ, ਤੇ ਤੱਕੜੀ ਨੂੰ ਕਾਮਯਾਬ ਕਰੀਏ। ਔਰ ਹਰ ਇੱਕ ਦੀ ਗੱਲ ਸੁਣਦੇ ਨੇ, ਹਰ ਇੱਕ ਬੰਦਾ ਜਾ ਕੇ ਬਾਦਲ ਸਾਹਿਬ ਕੋਲ ਆਪਣੇ ਮਸਲੇ ਹੱਲ ਕਰਾ ਸਕਦਾ। ਸਾਡੇ ਬਹੁਤ ਹੀ ਸਤਿਕਾਰਯੋਗ, ਜਿੰਨਾ ਵੀ ਮੈਂ ਕਹਿ ਦਵਾਂ ਓਨਾ ਥੋੜ੍ਹਾ, ਸਾਡੇ ਕੈਬਨਿਟ ਮੰਤਰੀ ਸਰਦਾਰ ਗੁਲਜ਼ਾਰ ਸਿੰਘ ਰਣੀਕੇ, ਜਿਹੜੇ 24 ਘੰਟੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਨੇ, ਉਹਨਾਂ ਵੱਲੋਂ ਜੋ ਜ਼ਿੰਮੇਵਾਰੀ ਦਾਸ ਨੂੰ ਮਿਲੀ ਹੈ, ਪੰਜਾਬ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਐਸਸੀ ਵਿੰਗ ਦਾ, ਉਹ ਬਾਖੂਬੀ ਨਿਭਾਊਂਗਾ। ਔਰ ਰਣੀਕੇ ਸਾਹਿਬ ਨੇ ਜੋ ਵੀ ਉਮੀਦਾਂ ਰੱਖੀਆਂ ਮੇਰੇ ਤੋਂ, ਉਸ ਉਮੀਦ ਤੇ ਮੈਂ ਪੂਰਾ ਖਰਾ ਉਤਰਾਂਗਾ, ਲੋਕਾਂ ਦੇ ਮਸਲੇ ਹੱਲ ਕਰਾਵਾਂਗਾ ਔਰ ਲੋਕਾਂ ਨੂੰ ਪਾਰਟੀ ਦੇ ਨਾਲ ਜੋੜਾਂਗਾ। ਕਰਨਾ ਤੇ ਮੰਤਰੀ ਸਾਹਿਬ ਨੇ, ਅਕਾਲੀ ਲੀਡਰਸ਼ਿਪ ਨੇ ਆ, ਬਸ ਸਾਡਾ ਤੇ ਇੱਕ ਜਰੀਆ ਹੀ ਆ ਮਿਲਾਉਣ ਦਾ ਤੇ ਵਾਹ ਵਾਹ ਜਿਹੜੀ ਉਹ ਮਿਲਣ ਦਾ। ਇਹ ਪ੍ਰਮਾਤਮਾ ਦੀ ਬੜੀ ਦੇਣ ਆ, ਬਖਸ਼ਿਸ਼ ਆ ਗੁਰੂ ਰਾਮਦਾਸ ਦੀ, ਜੇ ਕਿਸੇ ਨੂੰ ਇਹੋ ਜਿਹੀ ਸੇਵਾ ਕਰਨ ਦਾ ਮੌਕਾ ਮਿਲਦਾ। ਔਰ ਮੈਂ ਫਿਰ ਦੁਬਾਰਾ ਧੰਨਵਾਦ ਕਰਦਾ, ਵਾਰ ਵਾਰ ਧੰਨਵਾਦ ਕਰਦਾ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦਾ ਕਿ ਮੈਂ ਇਹਨਾਂ ਦੀ ਆਸ ਤੇ ਖਰਾ ਉਤਰਾਂਗਾ ਔਰ ਕਦੀ ਵੀ ਇਹਨਾਂ ਦਾ ਭਰੋਸਾ ਨਹੀਂ ਤੋੜੂੰਗਾ।
ਚਾਹੇ ਜਿੱਦਾਂ ਦਾ ਮਰਜ਼ੀ ਸਮਾਂ ਹੋਵੇ, ਮੈਂ ਹਮੇਸ਼ਾ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਜਿਹੜਾ ਵਾ ਉਹ ਕੰਮ ਕਰਦਾ ਰਹਾਂਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਤਕੜੇ ਹੋ ਕੇ ਆਪਾਂ ਹੱਲਾ ਮਾਰੀਏ ਤੇ ਪਾਰਲੀਮੈਂਟ ਦੀਆਂ 13 ਦੀਆਂ 13 ਹੀ ਸੀਟਾਂ ਉਹ ਅਕਾਲੀ ਦਲ ਦੀ ਝੋਲੀ ਪਾਈਏ ਜਿਤਾ ਕੇ। ਔਰ ਅੰਮ੍ਰਿਤਸਰ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਅਨਿਲ ਜੋਸ਼ੀ ਜੀ ਕੈਂਡੀਡੇਟ ਨੇ, ਇਹਨਾਂ ਨੂੰ ਵੀ ਆਪਾਂ ਇੱਥੋਂ ਕਾਮਯਾਬ ਕਰਨਾ ਔਰ ਆਪਣੇ ਹਲਕੇ ਦੇ ਵਿੱਚੋਂ, ਪੂਰੇ ਅੰਮ੍ਰਿਤਸਰ ਦੇ ਵਿੱਚੋਂ ਵੱਧ ਤੋਂ ਵੱਧ, ਸਭ ਤੋਂ ਵੱਧ ਲੀਡਾਂ ਨਾਲ ਕਾਮਯਾਬ ਬਣਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।